ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਦੇਖ ਲਓ ਜੀ, ਡਾਲਰਾਂ 'ਚ ਕਿੰਨੀ ਤਾਕਤ ਹੈ, ਕਿੰਨੀ ਭਰਮਾਰ ਹੈ। ਡਾਲਰ, ਪੌਂਡ, ਯੂਰੋ ਲੋਕਾਂ ਨੂੰ ਝੱਲੇ ਕੀਤਾ ਹੈ। ਹਰ ਬੰਦਾ ਸੋਚ ਰਿਹਾ ਵੀ ਕਿਸੇ ਤਰੀਕੇ ਮੈਂ ਬਾਹਰ ਜਾ ਕੇ ਬਸ ਡਾਲਰ ਕਮਾਉਣੇ ਸ਼ੁਰੂ ਕਰ ਦੇਵਾਂ। ਉਹ ਰੁਪਈਆਂ 'ਚ ਬਰਕਤ ਨਹੀਂ ਸਮਝਦਾ, ਉਹ ਸੋਚਦਾ ਕਮਾਈ ਹੈਗੀ ਤੇ ਹੈਗੀ ਬਾਹਰ ਹੈ। ਜਿਹਨੂੰ ਪੁੱਛਣਾ ਇੰਡੀਆ 'ਚ, ਉਹ ਕਹਿੰਦਾ ਇੱਥੇ ਕੀ ਪਿਆ ਹੈ, ਬਾਹਰ ਚੱਲਦੇ ਹਾਂ, ਮੇਰਾ ਦੋਸਤ ਗਿਆ, ਮੇਰਾ ਰਿਸ਼ਤੇਦਾਰ ਗਿਆ, ਬੜਾ ਅਮੀਰ ਹੋ ਗਿਆ। ਹਰ ਬੰਦੇ ਦੀ ਸੋਚ ਇਹੋ ਹੀ ਹੈ। ਪਹਿਲਾਂ ਪਹਿਲਾਂ ਕੀ ਚੱਕਰ ਸੀ, ਘਰ ਦੇ ਵਿੱਚੋਂ ਨਾ ਫਾਦਰ ਆਉਂਦਾ ਹੁੰਦਾ ਸੀ ਬਾਹਰ, ਜਿਹਦਾ ਵਿਆਹ ਸ਼ਾਦੀ ਹੋ ਜਾਂਦਾ ਸੀ ਜਾਂ ਕੋਈ ਕੁਆਰਾ ਬੱਚਾ ਹੈਗਾ, ਥੋੜ੍ਹੀ ਸਿਆਣੀ ਉਮਰ ਹੋ ਗਈ, ਉਹ ਬਾਹਰ ਆਉਂਦਾ ਸੀ ਵੀ ਚਲੋ ਘਰ ਦੀ ਗਰੀਬੀ ਦੂਰ ਕਰ ਦਿਆਂਗੇ, ਚਾਰ ਪੈਸੇ ਕਮਾਵਾਂਗੇ, ਕਿਸੇ ਦੀ ਭੈਣ ਵਿਆਹੁਣ ਵਾਲੀ, ਕਿਸੇ ਦਾ ਭਰਾ ਵਿਆਹੁਣ ਵਾਲਾ, ਕਿਸੇ ਦੇ ਮਾਂ ਪਿਓ ਬੁੱਢੇ ਵੇ, ਜਾਂ ਜੇ ਕੋਈ ਵਿਆਹ ਹੀ ਹੋਇਆ ਤਾਂ ਉਹਦੇ ਬੱਚੇ ਥੋੜ੍ਹੇ ਛੋਟੇ ਵੀ, ਉਹ ਸੋਚਦਾ ਚਲੋ ਮੈਂ ਬਾਹਰ ਜਾਂਦਾ, ਚਾਰ ਪੈਸੇ ਕਮਾ ਕੇ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਵਾਂਗੇ, ਚੰਗੇ ਸਕੂਲ ਪੜ੍ਹ ਜਾਣਗੇ। ਅਤੇ ਘਰ ਦੇ ਵੀ ਬੜੇ ਖੁਸ਼ ਹੁੰਦੇ ਸੀ, ਚਲੋ ਵੀ ਇੱਕ ਬੰਦਾ ਘਰ ਮਿਹਨਤ ਕਰਦਾ ਅਤੇ ਸਾਰੇ ਪਰਿਵਾਰ ਦੀ ਰੋਟੀ ਚੱਲਦੀ ਸੀ। ਅੱਜ ਕੱਲ੍ਹ ਚੱਕਰ ਹੋ ਗਿਆ ਖਤਮ। ਅੱਜ ਕੱਲ੍ਹ ਬਾਪੂ ਦੀ ਜਗ੍ਹਾ ਲੈ ਲਈ ਹੈ ਬੱਚਿਆਂ ਨੇ। ਬਸ ਬੱਚਾ ਅੱਜ ਕੱਲ੍ਹ ਦਸਵੀਂ ਕੀ, ਜੇ ਵੀ ਪਲੱਸ ਟੂ ਕਰ ਗਿਆ ਕਿਸਮਤ ਨਾਲ, ਉਹ ਸੋਚਦਾ ਹੁਣ ਮੈਂ ਬਾਹਰ ਹੀ ਜਾਣਾ ਹੈ। ਜਿਹੜੇ ਸਿਆਣੇ ਬੱਚੇ ਵੇ ਜਾਂ ਮਾਂ ਪਿਓ ਥੋੜ੍ਹੇ ਸਿਆਣੇ, ਉਹ ਸਮਝਦੇ ਬੱਚੇ ਨੂੰ ਇੰਡੀਆ 'ਚ ਹੀ ਪੂਰੀ ਪੜ੍ਹਾਈ ਕਰਾ ਦਿਓ, ਥੋੜ੍ਹਾ ਸਿਆਣੀ ਉਮਰ ਹੋ ਜਾਏਗੀ, ਸਮਝਣ ਯੋਗ ਹੋ ਜਾਏਗਾ ਅਤੇ ਫਿਰ ਬਾਹਰ ਭੇਜਾਂਗੇ। ਲੇਕਿਨ ਬੱਚੇ ਹੋਏ ਅੱਜ ਕੱਲ੍ਹ ਬੜੇ ਜਿੱਦੀ, ਉਹ ਸੋਚਦੇ ਬਸ ਕਿਸੇ ਤਰੀਕੇ ਮੈਂ ਅਠਾਰਾਂ ਸਾਲਾਂ ਦਾ ਹੋਵਾਂ ਅਤੇ ਮੈਨੂੰ ਫਟਾਫਟ ਬਾਹਰ ਚਲਾ ਜਾਵਾਂ ਮੈਂ। ਉਹ ਭਾਵੇਂ ਸੋਲਾਂ ਸਾਲਾਂ ਦਾ ਹੋਇਆ, ਫਿਕਰ ਪੈ ਜਾਂਦਾ ਵੀ ਕਦੋਂ ਅਠਾਰਾਂ ਸਾਲ ਹੋਵਾਂਗਾ ਅਤੇ ਮੈਂ ਜਾਣਾ ਬਾਹਰ। ਪਲੱਸ ਟੂ ਕੀਤੀ ਅਤੇ ਬਸ ਬਾਪੂ ਦੇ ਗਲ 'ਚ ਅੰਗੂਠਾ ਦਿੰਦੇ, ਬਾਪੂ ਜਿਸ ਤਰ੍ਹਾਂ ਮਰਜ਼ੀ ਮੈਨੂੰ ਬਾਹਰ ਭੇਜ। ਜੇ ਤਾਂ ਬਾਪੂ ਅਮੀਰ ਏ, ਉਹ ਤਾਂ ਪੈਸੇ ਲਾ ਦਿੰਦਾ, ਚੱਲ ਕੋਈ ਨਹੀਂ ਬੇਟਾ ਜਾ ਤੂੰ। ਅਤੇ ਜਿਹੜੇ ਵਿਚਾਰੇ ਮਾਤੜ ਏ, ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ, ਉਹ ਫਿਰ ਬੱਚੇ ਦੀਆਂ ਖੁਸ਼ੀਆਂ ਨਹੀਂ ਨਾ ਤੋੜਦੇ। ਉਹ ਕਹਿੰਦੇ ਚਲੋ ਜੀ ਮਕਾਨ ਗਹਿਣੇ ਪਾ ਦਿੰਦੇ ਹਾਂ, ਜ਼ਮੀਨ ਗਹਿਣੇ ਪਾ ਦਿੰਦੇ ਹਾਂ, ਜੋ ਵੀ ਸਾਧਨ ਸੋਨਾ ਸੋਨਾ ਵੇਚ ਕੇ ਕਹਿੰਦੇ ਬੱਚੇ ਨੂੰ ਬਾਹਰ ਭੇਜ ਦਿੰਦੇ ਹਾਂ ਅਤੇ ਬੱਚਾ ਜਾ ਕੇ ਸਾਰੇ ਘਰ ਦੀ ਗਰੀਬੀ ਦੂਰ ਕਰ ਦੇਗਾ। ਹੁਣ ਅੱਗੇ ਆ ਜਾਂਦੀ ਬੱਚੇ ਦੀ ਕਿਸਮਤ। ਕੰਮ ਦੇ ਵੀਜ਼ੇ ਤਾਂ ਮਿਲਦੇ ਨਹੀਂ ਅੱਜ ਕੱਲ੍ਹ, ਜ਼ਿਆਦਾ ਲੋਕ ਸਟੂਡੈਂਟ ਵੀਜ਼ੇ 'ਤੇ ਆ ਰਹੇ ਵੇ ਅਤੇ ਸਟੂਡੈਂਟ ਵੀਜ਼ੇ 'ਤੇ ਵੀਹ ਘੰਟੇ ਕੰਮ ਦੀ ਇਜਾਜ਼ਤ ਹੁੰਦੀ ਹੈ ਅਤੇ ਵੀਹ ਘੰਟੇ ਕੰਮ 'ਚ ਆਪਣਾ ਖਰਚਾ ਕੱਢੇਗਾ, ਫੀਸਾਂ ਕੱਢੇਗਾ ਕਿ ਘਰ ਦੇ ਕਰਜ਼ੇ ਲਾਹੇਗਾ ਜਾਂ ਘਰ ਦੀ ਹੈਲਪ ਕੀ ਕਰੇਗਾ? ਅਤੇ ਜਿਹੜੇ ਵਰਕ ਪਰਮਿਟ 'ਤੇ ਆਏ ਵੇ, ਉਹਨਾਂ ਨੂੰ ਵੀ ਅਗਰ ਇੱਥੇ ਜੋਬ ਮਿਲ ਜਾਵੇ ਫਿਰ ਤਾਂ ਠੀਕ ਹੈ, ਅਤੇ ਜੋਬ ਨਾ ਮਿਲੇ ਤਾਂ ਉਹਨਾਂ ਵਾਸਤੇ ਮੁਸ਼ਕਿਲ ਹੈ। ਸਾਨੂੰ ਕੱਲ੍ਹ ਇੱਕ ਇੱਥੇ ਆਦਮੀ ਮਿਲਿਆ, ਉਹ ਆਪਣੀ ਫੈਮਿਲੀ ਲੈ ਕੇ ਆਇਆ ਸੀ ਕੇਅਰ ਦੇ ਵੀਜ਼ੇ ਵਾਸਤੇ। ਤਿੰਨ ਸਾਲ ਦਾ ਵੀਜ਼ਾ ਲੱਗਾ ਸੀ।
ਕਹਿੰਦਾ ਮੈਨੂੰ ਇੱਥੇ ਕੰਮ ਤਾਂ ਮਿਲ ਗਿਆ, ਲੇਕਿਨ ਕਹਿੰਦਾ ਮੈਨੂੰ ਜਿਹੜੀ ਕੰਪਨੀ ਹੈ ਨਾ, ਮੈਨੂੰ ਤਨਖਾਹ ਨਹੀਂ ਦੇ ਰਹੀ, ਪੈਸੇ ਨਹੀਂ ਦੇ ਰਹੀ, ਦੋ ਤਿੰਨ ਮਹੀਨੇ ਹੋ ਗਏ ਪੈਸੇ ਨਹੀਂ ਮਿਲੇ। ਮੈਂ ਕਿਹਾ ਵੀ ਕਿਉਂ ਨਹੀਂ ਮਿਲੇ? ਕਹਿੰਦਾ ਉਹਨੂੰ ਪਤਾ ਹੈਗਾ ਵੀ ਫਸੇ ਹੋਏ ਵੇ। ਅਤੇ ਮੈਂ ਕਿਹਾ ਤੁਸੀਂ ਸ਼ਿਕਾਇਤ ਕਿਉਂ ਨਹੀਂ ਕਰਦੇ ਗੇ ਅਗਰ ਤੁਹਾਨੂੰ ਕੰਪਨੀ ਪੈਸੇ ਨਹੀਂ ਦਿੰਦੀ? ਕਹਿੰਦਾ ਯਾਰ ਅਸੀਂ ਡਰਦੇ ਹਾਂ, ਜੇ ਸ਼ਿਕਾਇਤ ਕਰਤੀ ਨਾ ਕੰਪਨੀ ਦੀ ਤਾਂ ਕੰਪਨੀ ਹੋਈ ਨਹੀਂ ਬੰਦ, ਅਤੇ ਹੋਰ ਸਾਨੂੰ ਕਿਤੇ ਕੰਮ ਨਹੀਂ ਮਿਲਣਾ ਅਤੇ ਸਾਨੂੰ ਇੰਡੀਆ ਵਾਪਸ ਜਾਣਾ ਪੈ ਜਾਣਾ ਹੈਗਾ। ਯਾਨੀ ਕਿ ਉਹ ਫਸੇ ਹੋਏ ਮਜਬੂਰੀ ਵਿੱਚ, ਅਤੇ ਲੋਕ ਮਜਬੂਰੀ ਦਾ ਨਿਆਈ ਫਾਇਦਾ ਉਠਾਉਂਦੇ ਜੇ। ਇਹ ਬਿਲਕੁਲ ਅਸਲੀਅਤ ਹੈਗੀ ਜੇ। ਇੱਥੇ ਕੰਪਨੀਆਂ ਬੜੇ ਧੋਖਾ ਦਿੰਦੇ ਵੇ, ਉੱਥੋਂ ਇੰਡੀਆ ਤੋਂ ਏਜੰਟ ਵੀਜ਼ੇ ਲਗਵਾ ਦਿੰਦੇ ਵੇ। ਇੱਥੇ ਕੰਪਨੀਆਂ ਥੋੜ੍ਹੀਆਂ ਬਹੁਤ ਬਣਾਈਆਂ, ਜਿਹੜੀਆਂ ਚੰਗੀਆਂ ਕੰਪਨੀਆਂ ਰੱਖ ਲੈਂਦੇ, ਲੇਕਿਨ ਕੰਪਨੀ ਵਿੱਚ ਬੜੀ ਮੁਸੀਬਤ ਹੈ। ਪੰਜ ਸਾਲ ਤੁਹਾਨੂੰ ਪੱਕਾ ਇੱਕੋ ਕੰਪਨੀ ਕੰਮ ਕਰਨਾ ਪੈਂਦਾ ਹੈਗਾ, ਅਤੇ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ ਕਿ ਰੂਮ 'ਚ ਪੰਜ ਸਾਲ ਲਾਣੇ। ਉਹ ਵੀ ਕੋਈ ਦੋ ਚਾਰ ਪੰਜ ਪਰਸੈਂਟ ਹੀ ਜਿਹਨੂੰ ਕੰਮ ਮਿਲਿਆ। ਬਾਕੀ ਇੱਥੇ ਬੜੇ ਬੰਦੇ ਮਿਲਦੇ, ਵਿਚਾਰੇ ਰੋਂਦੇ ਵੇਖੇ ਵੇ। ਉਹ ਕਹਿੰਦੇ ਸਾਨੂੰ ਬਸ ਏਜੰਟਾਂ ਨੇ ਫਸਾ ਲਿਆ ਵੀ ਜਾਂਦਿਆਂ ਤੁਹਾਨੂੰ ਕੰਮ ਮਿਲ ਜਾਏਗਾ ਅਤੇ ਪੰਜਾਂ ਸਾਲਾਂ ਬਾਅਦ ਤੁਸੀਂ ਪੱਕੇ ਹੋ ਜਾਣਾ ਹੈਗਾ ਅਤੇ ਮੌਜਾਂ ਲੁੱਟੋਗੇ। ਹੁਣ ਦੱਸੋ ਜੇ ਕੰਮ ਹੀ ਨਾ ਮਿਲੇ ਤਾਂ ਪੈਸੇ ਕਿੱਥੋਂ ਬਰੋਬਰ ਹੋਣੇ ਵੇ? ਅਤੇ ਪਹਿਲਾਂ ਜਿਹੜਾ ਬੰਦਾ ਘਰ ਦਾ ਆਉਂਦਾ ਸੀ, ਆਪਣੇ ਬੱਚਿਆਂ ਨੂੰ ਪੈਸੇ ਭੇਜਦਾ ਹੁੰਦਾ ਸੀ। ਅੱਜ ਕੱਲ੍ਹ ਕੰਮ ਉਲਟਾ ਹੋ ਗਿਆ। ਅੱਜ ਕੱਲ੍ਹ ਜਿਹੜੇ ਬੱਚੇ ਆਏ ਨਾ ਬਾਹਰ, ਉਹ ਆਪਣੇ ਮਾਂ ਪਿਓ ਕੋਲੋਂ ਪੈਸੇ ਮੰਗਾ ਰਹੇ ਵੇ। ਕਹਿੰਦੇ ਸਾਡੇ ਖਰਚੇ ਨਹੀਂ ਪੂਰੇ ਹੁੰਦੇ। ਖਰਚੇ ਕੀ ਪੂਰੇ ਹੋਣ, ਖਰਚੇ ਨਾ ਵਧਾ ਲਏ ਵੇ। ਆਈਫੋਨ ਹੀ ਚਾਹੀਦਾ। ਆਉਂਦਿਆਂ ਜਿਹੜੇ ਸਟੂਡੈਂਟ ਦੀ ਕਮਾਈ ਨਹੀਂ ਹੁੰਦੀ ਤਾਂ ਗੱਡੀ ਲੈ ਲੈਂਦੇ ਵੇ। ਹੁਣ ਗੱਡੀ ਦਾ ਖਰਚਾ ਵੀ ਚਾਹੀਦਾ, ਫੀਸਾਂ ਵੀ ਕੱਢਣੀਆਂ, ਰੋਟੀ ਪਾਣੀ ਵੀ ਖਾਣਾ, ਰਿਹਾਇਸ਼ ਵੀ ਰੱਖਣੀ ਹੈ। ਰਿਹਾਇਸ਼ ਇੱਥੇ ਮਿਲਦੀ ਸ਼ੇਅਰਿੰਗ 'ਚ। ਹਾਲ ਤਾਂ ਮਾੜੇ ਹੀ ਹੈ, ਕੋਈ ਦੱਸਦਾ ਨਹੀਂ ਇੰਡੀਆ 'ਚ ਪੂਰੀ ਗੱਲ ਵੀ ਮੈਂ ਬੜੇ ਬੁਰੇ ਹਾਲਾਂ 'ਚ ਰਹਿਣ ਡਿਆ ਵਾਂ, ਕਿਉਂਕਿ ਸੋਚਦੇ ਪਿੱਛੇ ਇਨਸਲਟ ਹੋਣੀ ਹੈ। ਉਹਨਾਂ ਸ਼ੋਅ ਕੀਤਾ ਵੀ ਅਸੀਂ ਬਾਦਸ਼ਾਹ ਹੈਗੇ ਹਾਂ ਬਾਹਰ, ਇੱਥੇ ਰਹਿਣਾ ਪੈਂਦਾ ਸ਼ੇਅਰਿੰਗ 'ਚ, ਕਮਰੇ 'ਚ ਛੇ ਛੇ ਬੰਦੇ ਰਹਿਣ ਡੇ ਵੇ। ਇਸ ਕਰਕੇ ਹਾਲਾਤ ਕੋਈ ਬਾਹਰ ਦੇ ਬਹੁਤ ਚੰਗੇ ਨਹੀਂ ਹੈਗੇ, ਨਾ ਹੀ ਬਹੁਤੀ ਇਨਕਮ ਹੈਗੀ ਹੈ। ਹਾਂ, ਜਿਹਦਾ ਕੋਈ ਤੁੱਕਾ ਲੱਗ ਗਿਆ, ਕਿਸਮਤ ਹਰ ਇੱਕ ਦੀ ਅਲੱਗ ਅਲੱਗ ਹੁੰਦੀ ਹੈ। ਕਈਆਂ ਦਾ ਜਾਂਦੇ ਪੈਰ ਥੱਲੇ ਬਟੇਰਾ ਆ ਜਾਂਦਾ ਹੈਗਾ। ਬਾਕੀ ਸੱਜਣੋ, ਜਦੋਂ ਪੱਕਾ ਹੋ ਜਾਂਦਾ ਇਹ ਹਾਲ ਹੁੰਦਾ। ਵੇਖ ਲਓ ਇਹਦੀ ਬਾਂਹ।